ਭਾਬੀ, ਆ ਜਾ ਅੜੀਏ, ਵੀਡੀਓ ਬਣਾਈਏ। ਕਿੰਨੇ ਦਿਨ ਹੋ ਗਏ ਕੋਈ ਵੀਡੀਓ ਨਹੀਂ ਬਣਾਈ।
ਫਿਰ ਮੈਂ ਕੀ ਕਰਨਾ, ਨਹੀਂ ਬਣਾਈ ਵੀਡੀਓ ਤੁਸੀਂ ਤੇ ਤੁਹਾਨੂੰ ਤੇ ਸਵੇਰੇ ਸ਼ਾਮ ਵੀਡੀਓ ਵੀਡੀਓ ਦੀ ਪਈ ਰਹਿੰਦੀ ਆ। ਕੰਮ ਕਿਹਨੇ ਕਰਨਾ? ਜਿਹੜੇ ਘਰ ਗੈਸਟ ਬੁਲਾਏ, ਤੁਹਾਨੂੰ ਪਤਾ ਨਹੀਂ ਅੱਜ ਉਹਦਾ ਬਰਥਡੇ ਹੈਗਾ ਬਰਾਊਨੀ ਦਾ?
ਨਹੀਂ, ਆਹ ਕੀ ਗੱਲ ਹੋਈ? ਦੱਸ, ਇੱਕ ਵੀਡੀਓ ਬਣਾ ਲਾ ਕੀ ਹੋ ਜਾਊਗਾ? ਬਣਾ ਨਹੀਂ ਸਕਦੀ? ਮੈਂ ਇੰਨੇ ਪਿਆਰ ਨਾਲ ਕਹਿਣ ਆਈ ਮੇਰੇ ਨਾਲ ਵੀਡੀਓ ਬਣਾ ਲਾ, ਤੇ ਅੱਗੋਂ ਕਿੰਨੀਆਂ ਗੱਲਾਂ ਸੁਣਾਉਣ ਡਈ।
ਤੇ ਫਿਰ ਮੇਰੇ ਨਾਲ ਕੰਮ ਕਰਾ ਲਓ। ਕੰਮ ਤੁਸੀਂ ਕੋਈ ਕਰਾਉਣ ਨਹੀਂ ਦੇ ਤੇ ਵੀਡੀਓ ਬਣਾਉਣ ਵਾਲਾ ਤੁਹਾਡੇ ਨਾਲ ਮੈਂ ਵੀਡੀਓ ਕੋ ਬਣਾਵਾਂ, ਆਪਣਾ ਟਾਈਮ ਵੇਸਟ ਕਰਾਂ? ਚਲੋ ਪਹਿਲਾਂ ਮੇਰੇ ਨਾਲ ਕੰਮ ਕਰੋ ਇੱਥੇ।
ਅੱਛਾ, ਉੱਤੋਂ ਤੈਨੂੰ ਮੈਂ ਫੇਮਸ ਕਰਾਂ।
ਖਾਣ ਲੱਗਿਆ ਤੁਸੀਂ ਕਹਿਣਾ ਹੈ, ਭਾਬੀ ਕੀ ਬਣਾਇਆ ਈ? ਅੱਛਾ, ਆਹ ਬਣਾਇਆ, ਸਭ ਤੋਂ ਪਹਿਲਾਂ ਤਾਂ ਤੁਸੀਂ ਪਲੇਟ 'ਚ ਪਾਉਣਾ ਹੈ। ਤੇ ਫੇਮਸ ਕਰਨ ਵਾਲੀ ਕਿਹੜੀ ਗੱਲ ਹੈ? ਵੀਡੀਓ ਤੁਸੀਂ ਪਾਉਂਦੇ ਹੋ, ਨਾ ਕਰੋ ਫੇਮਸ ਮੈਨੂੰ। ਫੇਮਸ ਤੂੰ ਨਹੀਂ ਮੈਨੂੰ ਕਰਨ ਦੀ। ਲੋਕੀ ਮੇਰੀ ਐਕਟਿੰਗ ਪਸੰਦ ਕਰਦੇ ਤਾਂ ਹੀ ਫੇਮਸ ਹੋਣ ਦੀ ਆ। ਤੁਹਾਨੂੰ ਜੈਲਸੀ ਹੋਣੀ ਸ਼ੁਰੂ ਹੋ ਗਈ ਆ ਹੁਣ।
ਹਾਏ ਹਾਏ, ਕਿੱਡੀਆਂ ਗੱਲਾਂ ਮਾਰਦੀ ਵੇਖਾਂ।
ਪਹਿਲਾਂ ਚਲੋ ਮੇਰੇ ਨਾਲ ਕੰਮ ਕਰਾਓ ਪਹਿਲਾਂ, ਤੇ ਫਿਰ ਜਾ ਕੇ ਮੈਂ ਵੀਡੀਓ ਬਣਾਉਂਗੀ। ਮੈਂ ਨਹੀਂ ਬਣਾਉਣੀ ਬਣਾਉਣੀ ਵੀਡੀਓ ਨਹੀਂ।
ਮੈਂ ਨਹੀਂ ਕਰਾਉਣਾ ਕੰਮ, ਤੂੰ ਰਹਿਣ ਦੇ। ਨਹੀਂ ਬਣਾਈ ਨਾ ਵੀਡੀਓ, ਨਾ ਬਣਾ। ਹੁਣ ਕਹੀ ਮੇਰੀ ਫੋਟੋ ਖਿੱਚ ਜਾਂ ਮੇਰੇ ਨਾਲ ਵੀਡੀਓ ਬਣਾ, ਮੈਂ ਵੀ ਨਹੀਂ ਬਣਾਉਣੀ। ਕਰਨਾ ਹੀ ਨਹੀਂ ਤੈਨੂੰ ਫੇਮਸ, ਰਹਿ ਏਦਾਂ ਹੀ।
ਤੁਹਾਨੂੰ ਮੈਂ ਚਾਹੀਦੀ ਰੋਟੀ ਨਹੀਂ ਖਵਾਉਣੀ ਫਿਰ।
ਨਾ ਖਵਾਈ। ਕਿੱਡਾ ਅੱਜ ਸਿਲਵਰ ਲਾਈਨਰ ਲਾਇਆ ਇਹਨੇ।